ਵਾਹ, ਚੰਨ ਦੇ ਕੰਮ ਵੇਖੀ ਕੀ ਕਰੀ ਜਾਂਦਾ। ਐਡੀ ਗਰਮੀ, ਪੱਖਾ ਬੰਦ। ਚੰਨ ਆ ਕੀਤੀ ਆ ਨਾ ਇਹ?
ਹਾਂਜੀ।
ਆ ਗਈ।
ਅੱਛਾ, ਇਹ
ਹਾਂ।
ਇਹ ਡਾਕਟਰ ਸਾਹਿਬ ਬੜਾ ਵਧੀਆ ਕੰਮ ਕਰਦੇ ਪਏ ਆ ਜੀ। ਸੇਵਾ ਦਾ।
ਅੱਛਾ ਅੱਛਾ, ਸੇਵਾ ਦਾ।
ਹਾਂਜੀ, ਇਹ ਤਰਿਆਇਆਂ ਨੂੰ ਪਾਣੀ ਪਿਆਣਾ ਹੈ ਜੀ, ਪਿਆਸਿਆਂ ਨੂੰ ਪਾਣੀ।
ਵਾਹ ਜੀ ਵਾਹ, ਠੀਕ ਹੈ। ਸੇਵਾ ਦਾ ਮੈਨੂੰ ਪਤਾ ਹੈ ਵੀ ਅੱਗੇ ਬੜੀ ਸੇਵਾ ਕਰਦੇ ਜੇ, ਪਰ ਇਹ
ਇਹ ਹੁਣ ਜੁਗਾੜ ਲਾਇਆ, ਜਦੋਂ ਕੋਈ ਆਖੇ ਨਹੀਂ ਲੱਗਦਾ ਨਾ ਤੇ ਫਿਰ ਐਵੇਂ ਹੀ ਆ, ਹੁਣ ਕੀ ਕਰੀਏ, ਕੁਛ ਨਾ ਕੁਛ ਆਪ ਨੂੰ ਹੀ ਕਰਨਾ ਪੈਂਦਾ ਹੈ।
ਅੱਛਾ ਅੱਛਾ ਅੱਛਾ, ਇਹ ਨਹੀਂ, ਇਹ ਕੀ ਵਿੱਚ ਕੂਲਰ ਦੀ ਮੋਟਰ ਕੀ ਹੈ?
ਇਹ ਵਿੱਚ ਕੂਲਰ ਵਾਲੀ ਮੋਟਰ ਹੈ ਡਾਕਟਰ ਸਾਹਿਬ।
ਅੱਛਾ,
जश्न का इंतजाम करो, जश्न हो।
ਹਾਂਜੀ ਹਾਂਜੀ, ਇਹਨੂੰ ਇਹ ਵੇਖੋ ਜੀ ਡਾਕਟਰ ਸਾਹਿਬ, ਆਪਾਂ ਇਹਨੂੰ ਸੱਟਾਂਗੇ ਨਹਿਰ 'ਚ ਤੇ ਬਿਜਲੀ ਦੀ ਸਪਲਾਈ ਦਿਆਂਗੇ ਤੇ ਆਹ ਪਾਈਪ ਲਿਆਂਦੀ ਏ ਤੇ ਆਪਾਂ ਰੁੱਖਾਂ ਨੂੰ ਪਾਣੀ ਪਾਵਾਂਗੇ।
ਤੇ ਇਹਨੂੰ ਕੀ ਕਰਨਾ ਹੈ? ਅੱਛਾ ਅੱਛਾ ਅੱਛਾ, ਉਹ ਜੇ ਜਿਹੜੀ ਆਪਣੀ ਨਰਸਰੀ ਉਹਨੂੰ ਪਾਣੀ ਲਾਉਣਾ ਹੈ ਕਿਉਂ ਲੋਕ।
ਹਾਂਜੀ, ਨਰਸਰੀ 'ਚ ਜਿਹੜੇ ਨਵੇਂ ਹੁਣ ਬੂਟੇ ਬੂਟੇ ਉਗਾਣੇ ਨੇ।
ਠੀਕ ਠੀਕ ਹੈ। ਲੋਕੀ ਇੰਨੀ ਵੀ ਨਹੀਂ ਆ ਸਕਦੇ ਵੀ ਦਸ ਮਿੰਟ ਲਵਾ ਦੀ ਵੀ ਰੁੱਖਾਂ ਨੂੰ ਪਾਣੀ ਲਾ ਦੀ ਹੈਂ।
ਹਾਂਜੀ ਹਾਂਜੀ,
ਠੀਕ, ਬੜੀ ਹਿੰਮਤ ਚੰਨ ਦੀ।
ਆਹ ਵੇਖੋ, ਇਹ ਖਾਲੀ ਡੱਬਾ ਏ, ਇਹਨੂੰ ਮੋਰੇ ਕਰਕੇ ਇਹਦੇ 'ਚ ਮੋਟਰ ਪਾਈਏ, ਆਹ ਇਹਦੀ ਤਾਰ ਕੱਢ ਦਿੱਤੀ ਏ।
ਲਓ ਜੀ, ਲਓ ਜੀ ਭਰਾਵੋ, ਵੇਖ ਲਓ, ਕੋਈ ਉੱਚਾ ਥਾਂ ਹੈ ਨਾ, ਤੁਸੀਂ ਪਾਣੀ ਉੱਥੇ ਨਹੀਂ ਲਾ ਸਕਦੇ, ਔਖਾ ਕੰਮ। ਆਹ ਕੂਲਰ ਲਈ ਮੋਟਰ ਲਿਆ ਕੇ ਡੱਬੇ ਦੇ ਵਿੱਚ ਫਿੱਟ ਕਰਤੀ ਏ, ਤਾਰਾਂ ਬਾਹਰ ਕੱਢਦੀ, ਆਹ ਪੈਪ ਕੱਢਤੀ। ਠੀਕ ਹੈ।
ਇਹਦੇ ਤੇ ਖਰਚਾ ਕੀ ਆਇਆ ਡਾਕਟਰ ਸਾਹਿਬ, ਦੱਸੀਏ?
ਹਾਂ, ਖਰਚਾ ਹੀ ਦੱਸ ਦਿਓ ਕੋਈ ਨਾ, ਸ਼ਾਇਦ ਡਰਦੇ ਜ਼ਿਮੀਂਦਾਰ ਵੀ ਪਤਾ ਨਹੀਂ ਕਿੰਨਾ ਖਰਚਾ ਹੋ ਜਾਣਾ।
ਦੋ ਸੌ ਵੀਹ ਰੁਪਏ ਲੱਗ ਗਏ ਨੇ, ਪੰਜ ਰੁਪਈਆਂ ਦਾ ਖਾਲੀ ਡੱਬਾ ਲਾ ਲਓ, ਦੋ ਸੌ ਪੱਚੀ।
ਅੱਛਾ, ਠੀਕ ਹੈ ਜੀ। ਅੱਛਾ ਜੀ, ਹਾਂਜੀ,
ਤੇ ਜੇ ਘਰ ਆਪਣਾ ਨੇੜੇ ਤਾਂ ਤਾਰ ਲੱਗਣੀ ਹੈ ਤੇ ਤਾਰ ਭਾਵੇਂ ਆਪਾਂ ਪੁਰਾਣੀ ਲਾ ਦਈਏ।
ਠੀਕ, ਵਾਹ ਜੀ ਵਾਹ,
ਇਹ ਕੀ ਬਣਾਓ ਜੇ?
ਮਤਲਬ ਢਾਈ ਜਾਂ ਤਿੰਨ ਤਿੰਨ ਸੌ ਤੱਕ ਸੈਟਿੰਗ ਆ ਰਿਹਾ ਕੰਮ ਜੀ, ਤਿੰਨ ਸੌ 'ਚ ਸਿਰਫ।
ਵਾਹ ਜੀ। ਦੋ ਤਿੰਨ ਬੰਦੇ ਰਲ ਕੇ ਸੌ ਸੌ ਪਾ ਦੇਣ, ਕਿੱਡੀ ਵੱਡੀ ਗੱਲ ਹੈ। ਸੇਵਾ 'ਚ ਤਾਂ ਬੜਾ ਵੱਡਾ ਪੁੰਨ ਹੈ, ਕਿੰਨੇ ਰੁੱਖਾਂ ਨੂੰ ਪਾਣੀ ਮਿਲਣਾ ਹੈ। ਵਾਹ ਜੀ।
ਹਾਂਜੀ, ਬਾਕੀ ਦੀ ਫਿਰ ਉੱਥੇ ਚਲਾਉਣ ਲੱਗਿਆ ਬਣਾਉਣੀ ਆ ਵੀਡੀਓ।
ਨਾਲੇ ਇੱਥੋਂ ਨਾਲੇ ਇੱਥੋਂ ਪੰਛੀ ਪਾਣੀ ਪੀਣਗੇ, ਉਹ ਆਪਾਂ ਰੱਖ ਦਿਆਂਗੇ ਵਿੱਚ ਦੌਰੀਆਂ ਜਾਂ ਇਹ ਡੱਬੇ ਕੱਟ ਕੇ ਨਾ। ਤੇ ਹਾਂ, ਇਹ ਬੂਟਿਆਂ ਪਾਣੀ ਦਾ ਚੰਨ ਕਿੱਥੇ ਨੂੰ।
ਇਹ ਪੌਦਿਆਂ ਨੂੰ ਪਾਣੀ ਪੂਣੀ ਲਾਉਣ ਵਾਸਤੇ ਆਟੋਮੈਟਿਕ ਹੈ।
ਹਾਂਜੀ ਡਾਕਟਰ ਸਾਹਿਬ ਜੀ, ਚੱਲ ਪਿਆ ਜੀ ਪ੍ਰੋਜੈਕਟ।
ਲੈ ਬੱਲੇ ਬੱਲੇ ਹੋ ਗਏ, ਮਿਹਨਤ ਕਰੀਏ ਤੇ ਕਿਹੜਾ ਕੰਮ ਨਹੀਂ ਹੁੰਦਾ ਜੀ।
ਹਾਂਜੀ
ਤੂੰ ਦਿਮਾਗ ਲਾਇਆ, ਘੰਟਾ ਤੋਂ ਭਾਵੇਂ ਲੱਗਿਆ ਰਹਿ, ਮੈਂ ਇੱਕ ਲਿਆ ਆਵਾਜ਼ ਥੋੜੀ ਨਾ, ਠੀਕ ਹੈ।
ਹਾਂਜੀ
ਤੇ ਉਹ ਆਪਾਂ ਤਿਆਰ ਕੀਤਾ ਹੈ ਤੇ ਰੱਬ ਨੇ ਮਿਹਰ ਕੀਤੀ ਨਹੀਂ, ਜੇ ਹੱਥ ਲਾਵਾਂਗੇ ਕੁਛ ਤੇ ਤਾਂ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਹੁਣ ਆਖੀ ਵੀ ਹੱਥ ਨਾ ਲਾਈਏ, ਕੰਮ ਆਪਣੇ ਆਪ ਸਿੱਧ ਹੋ ਜਾਵੇ, ਉਵੇਂ ਨਹੀਂ ਹੁੰਦਾ ਜੀ।
ਬਿਲਕੁਲ ਬਿਲਕੁਲ। ਹਾਂ, ਆਹ ਦੇਖੋ ਜੀ, ਆਹ ਜਿਹੜਾ ਅਸੀਂ ਉਸ ਦਿਨ ਮੋਰੇ ਕਰਕੇ ਤੇ ਉਹ ਪੈਪ ਤੇ ਕੂਲਰ ਵਾਲੀ ਮੋਟਰ ਚਲਾਈ ਸੀ ਜੁਗਾੜ, ਆਹ ਅੱਜ ਤਾਰ ਲਾ ਕੇ ਉਹ ਕਨੈਕਸ਼ਨ ਕਰ ਦਿੱਤਾ, ਬਟਨ ਲਾ ਦਿੱਤਾ ਟਾਹਲੀ ਤੋਂ ਟਪਾ ਕੇ ਆਹ ਪਾਣੀ ਚੱਲ ਸ਼ੁਰੂ ਕਰਤਾ ਜੀ ਰੁੱਖਾਂ ਨੂੰ।
ਆਹ ਚੰਨ ਮੱਕੀ ਨਹੀਂ ਹੈਗੀ, ਮੱਕੀ ਥੋੜੀ, ਬਾਕੀ ਉਹ ਦੂਜੀ ਉਹ ਜਿਹੜੇ ਪੈ ਲੱਗੇ ਸੋ ਆ ਮੱਕੀ ਦੇ ਉਹ ਬੂਟੇ ਨੇ।
ਅੱਛਾ ਜੀ, ਹਾਂ,
ਓਏ ਬਹੁਤ ਵਧੀਆ ਪਾਣੀ ਆ, ਵੱਧ ਗਿਆ ਹੋਰ ਕੀ, ਕਿ ਉਚਾਈ ਬੜੀ ਨਾ।
ਪਾਣੀ ਠੀਕ ਆ ਰਿਹਾ ਹੈ ਨਾ ਡਾਕਟਰ ਸਾਹਿਬ ਜੀ? ਹਾਂ,
ਲਓ ਜੀ, ਕੋਈ ਮਿਹਨਤ ਜ਼ਿਆਦਾ ਨਹੀਂ ਲੱਗਦੀ, ਥੋੜੀ ਖੇਚਲ ਕਰੋ ਤੇ ਰੱਬ ਵੀ ਸਾਥ ਦਿੰਦਾ ਹੈ।
ਹੁਣ ਇਹ ਤੋਂ ਬਾਅਦ ਹੈ ਜੀ ਇੱਕ ਗੱਲ ਹੈ ਜੀ, ਨਰਸਰੀ 'ਚ ਆਪਣੇ ਬੂਟੇ ਨਹੀਂ ਸੁੱਕਣੇ ਡਾਕਟਰ ਸਾਹਿਬ।
ਨਾ ਹੀ ਨਾ, ਮਤਲਬ ਹੀ ਨਹੀਂ ਕਿ ਤੇ ਅੱਗੇ ਬਾਲਟੀ ਭਰ ਕੇ ਲਿਆਣੀ ਤੇਰੇ ਘਰ ਤੋਂ, ਔਖਾ ਹੋ ਜਾਂਦਾ ਸੀ।
ਕਰਮਾਂ ਵਾਲੀ ਨਹਿਰ ਨਾ ਸੁੱਕੇ ਤੇ ਨਰਸਰੀ 'ਚ ਪਾਣੀ ਚੱਲਦਾ ਹੀ ਰਹਿਣਾ ਹੈ। ਹਾਂ, ਬਹੁਤ ਔਖਾ ਸੀ ਕੰਮ।
ਹੁਣ ਜਦੋਂ ਵੇਖਿਆ ਮਾੜਾ ਸੋਕਾ ਆਉਂਦਾ, ਬਟਨ ਨੱਪੋ, ਚਲੋ।
ਹੁਣ ਮੋਟਰ ਵੈਸੇ ਹੀ ਚੱਲਦੀ ਛੱਡਿਆ ਕਰਾਂਗੇ, ਰੁੱਖਾਂ ਨੂੰ ਪਾਣੀ ਲੱਗਦਾ ਰਿਹਾ ਕਰੇਗਾ।
ਹਾਂ, ਹੋਰ ਦੋ ਤਿੰਨ ਦੋ ਤਿੰਨ ਦਿਨ ਲਗਾਤਾਰ ਚਲਾਵਾਂਗੇ ਆਪਾਂ ਅੱਗੇ।
ਹਾਂਜੀ ਹਾਂਜੀ।
ਔਰ ਟਾਹਲੀ ਇੱਕ ਚੰਨ ਹੋਰ ਜੜ ਤੋਂ ਫੁੱਟੀ ਵੀ ਜੜ ਤੋਂ।
ਹਾਂ,
ਚਲੋ ਕਰੋ, ਤੁਸੀਂ ਵੀ ਕਰੋ ਥੋੜੀ ਘਣੀ ਮਿਹਨਤ।
ਬੂੰਦ ਬੂੰਦ ਨਾਲ ਘੜਾ ਭਰਿਆ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਬਸ ਠੀਕ ਹੈ ਡਾਕਟਰ ਸਾਹਿਬ ਜੀ।
ਹੋਰ।
ਖਤਮ, bye bye, tata, good bye, ਗਿਆ।